ਸੜਕ ਦਾ ਉਦਘਾਟਨ ਕੀਤਾ ਗਿਆ।
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਐਲਾਨ ਕੀਤਾ ਸੀ ਕਿ ਪੂਰੇ ਪੰਜਾਬ ਦੇ ਵਿੱਚ ਮੰਡੀ ਬੋਰਡ ਵੱਲੋਂ 19,000 ਕਿਲੋਮੀਟਰ ਜਿਹੜੀਆਂ ਸੜਕਾਂ ਉਹ ਬਣਾਈਆਂ ਜਾਣਗੀਆਂ। ਉਸੇ ਪਾਲਿਸੀ ਦੇ ਤਹਿਤ ਅੱਜ ਅਸੀਂ ਪਿੰਡ ਥਾਂਦੇ ਸਾਡੇ ਬੜੇ ਹੀ ਮਾਨਯੋਗ ਸਰਪੰਚ ਸਾਹਿਬ ਲਖਬੀਰ ਸਿੰਘ ਫੌਜੀ ਜੀ, ਜਿਹੜੇ ਕਿ ਦਿਨ ਰਾਤ ਪਿੰਡ ਦੀ ਡਿਵੈਲਪਮੈਂਟ ਬਾਰੇ ਸੋਚਦੇ ਨੇ, ਔਰ ਸਾਡੇ ਨਾਲ ਇਹਨਾਂ ਦੇ ਨਾਲ ਨਾਲ ਹੀ ਸਾਡੇ ਜਸਪ੍ਰੀਤ ਜੀ, Chairman Planning Board District Amritsar, ਸਾਡੇ ਰਿੰਕੂ ਜੀ, ਚੇਅਰਮੈਨ ਮੰਡੀ ਬੋਰਡ, ਔਰ ਸਾਡੇ ਬੜੇ ਹੀ ਜੁਝਾਰੂ ਵਲੰਟੀਅਰ ਔਰ ਸਾਡੇ ਇਸ ਪਿੰਡ ਦੀ, ਪਿੰਡ ਕੀਰਤਨਗੜ੍ਹ ਤੋਂ ਆਏ ਸੁਖਦੇਵ ਸਿੰਘ ਜੀ ਸਰਪੰਚ ਸਾਹਿਬ। ਸੋ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਅਸੀਂ ਵਾਅਦਾ ਕੀਤਾ ਸੀ ਕਿ ਇੱਕ ਬਦਲਾਵ ਦਾ ਨਾਅਰਾ ਦਿੱਤਾ ਸੀਗਾ ਕਿ ਪੰਜਾਬ 'ਚ ਬਦਲਾਵ ਆਏਗਾ, ਔਰ ਉਹੀ ਬਦਲਾਵ ਦੇਖੋ ਤੁਸੀਂ ਆ ਰਿਹਾ। ਕੋਈ ਵੀ ਕਿਸੇ ਵੀ ਹਲਕੇ ਦੀ ਜਿਹੜੀ ਸੜਕ ਹੈ ਉਹ ਅਧੂਰੀ ਨਹੀਂ ਛੱਡੀ ਜਾ ਰਹੀ, ਡਿਵੈਲਪਮੈਂਟ ਦਾ ਕੋਈ ਵੀ ਕੰਮ ਅਧੂਰਾ ਨਹੀਂ ਛੱਡਿਆ ਜਾ ਰਿਹਾ, ਚਾਹੇ ਉਹ ਸਿਹਤ ਦਾ ਖੇਤਰ ਹੈ, ਚਾਹੇ ਉਹ ਸਿੱਖਿਆ ਦਾ ਖੇਤਰ ਹੈ, ਚਾਹੇ ਕੋਈ ਵੀ ਖੇਤਰ ਹੈ, ਸਭ ਦੇ ਵਿੱਚ ਡਿਵੈਲਪਮੈਂਟ ਕਰਾਈ ਜਾ ਰਹੀ ਹੈ, ਚਾਹੇ ਉਹ ਸਪੋਰਟਸ ਦਾ ਖੇਤਰ ਹੈ। ਪਿਛਲੇ ਦਿਨਾਂ 'ਚ ਅਸੀਂ ਯੁੱਧ ਨਸ਼ਿਆਂ ਵਿਰੁੱਧ ਸਹੀ ਮੁਹਿੰਮ ਛੇੜੀ ਸੀਗੀ, ਉਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਰਿਜ਼ਲਟਸ ਜਿਹੜੇ ਆਏ ਨੇ। ਔਰ ਇਹਦੇ ਨਾਲ ਨਾਲ ਹੀ ਜਿਹੜਾ ਰੋਸ਼ਨ ਪੰਜਾਬ ਦਾ ਪ੍ਰੋਜੈਕਟ ਸ਼ੁਰੂ ਕੀਤਾ, 24 ਘੰਟੇ ਬਿਜਲੀ ਆਊਗੀ, ਬਿਜਲੀ ਨਹੀਂ ਜਾਊਗੀ। ਉਹਦੇ ਲਈ 5100 ਕਰੋੜ ਰੁਪਇਆ ਤਕਰੀਬਨ ਜਿਹੜਾ ਉਹ ਨਵੇਂ ਟਰਾਂਸਫਾਰਮਰ ਲਾਉਣ ਲਈ, ਨਵੀਆਂ ਤਾਰਾਂ ਲਾਉਣ ਲਈ, ਪੰਜਾਬ ਦੇ ਅੰਦਰ ਬਿਜਲੀ ਤੇ 24 ਘੰਟੇ।